ਦੋਸਤੋ, ਪਟਿਆਲੇ ਤੋਂ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਵੀ ਇਹ ਜਵਾਕ ਹੈ ਜਿਹੜਾ ਗੋਦ ਲਿਆ ਹੋਇਆ ਹੈ ਜਾਂ ਮਤੇਰ ਮਾਂ ਦਾ ਹੈ ਜਾਂ ਇਹ ਜਵਾਕ ਚੱਕਿਆ ਹੋਇਆ ਹੈ ਜਨਾਨੀ ਨੇ, ਜਿਹਨੇ ਜਵਾਕ ਦੇ ਮੂੰਹ ਤੇ ਪ੍ਰੈਸ ਲਾਤੀ। ਇਹਨੂੰ ਲਾਲਚ ਦੇ ਕੇ ਲਿਆਂਦਾ, ਕਿਵੇਂ ਲਿਆਂਦਾ, ਇਹਦਾ ਪੁਲਿਸ ਪੂਰੀ ਕਾਰਵਾਈ ਕਰੂ, ਪਤਾ ਲੱਗੂ। ਪਰ ਇਹੀ ਜੀ ਮਾਂ ਕਲਯੁਗ, ਇਹ ਇਦੋਂ ਵੱਧ ਕਲਯੁਗ ਕੀ ਆਊਗਾ ਦੁਨੀਆ 'ਚ ਵੀ ਇੱਕ ਜਵਾਕ ਦੇ ਮੂੰਹ ਤੇ ਪ੍ਰੈਸ ਲਾਤੀ, ਕੁੱਤਿਆਂ 'ਚ ਉਹਨੂੰ ਰੱਖਣਾ ਜਵਾਕ ਨੂੰ। ਜਵਾਕ ਆਪਣੇ ਆਪ ਨੂੰ ਹਰੀ ਪੱਤਨ ਦਾ ਦੱਸ ਰਿਹਾ। ਮੈਂ ਲਾਹਨਤ ਹੈ ਇਹੋ ਜਿਹੇ ਮਾਂ-ਬਾਪ ਤੇ ਜਿਨ੍ਹਾਂ ਨੇ ਇਹ ਰਿਸ਼ਤੇਦਾਰਾਂ ਨੂੰ ਦਿੱਤਾ ਜਾਂ ਇਹ ਜਨਾਨੀ ਲੈ ਕੇ ਆਈ ਹੈ। ਇਹ ਜਨਾਨੀ ਤੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ।
ਪੈਣ ਦਾ ਕੋਈ ਪ੍ਰਬੰਧ ਨਹੀਂ। ਔਰ ਮੈਂ ਦੱਸਣਾ ਚਾਹੁੰਦਾ ਸੰਗਤ ਨੂੰ, ਇਹ ਬੱਚਾ ਇਹਨਾਂ ਦਾ ਨਹੀਂ ਹੈਗਾ। ਇਹ ਕਿਤੋਂ ਲੈ ਕੇ ਆਏ ਨੇ, ਕਿਸੇ ਰਿਸ਼ਤੇਦਾਰ ਦਾ, ਕਿਸੇ ਹੋਰ ਦਾ, ਬਸ ਕੰਮ ਕਰਾਉਣ ਲਈ ਘਰੇ ਝਾੜੂ ਪੋਚਾ, ਇਹ ਜਾਨਵਰਾਂ ਦਾ ਜਿਹੜਾ ਗੰਦ ਇਹ ਬੱਚੇ ਤੋਂ ਚੁਕਾਇਆ ਜਾਂਦਾ। ਅਸੀਂ ਧੰਨਵਾਦੀ ਹਾਂ ਸਰਪੰਚ ਸਾਹਿਬ ਦੇ। ਇਹਨਾਂ ਨੇ ਸਾਡੀ ਪੂਰੀ ਐਨ ਦਲੇਰੀ ਦੇ ਨਾਲ, ਮਦਦ ਨਾਲ, ਸਾਡੀ ਸੇਵਾ, ਸਾਡੇ ਨਾਲ ਖੜੇ ਇਨਸਾਨ। ਦੂਜੀ ਗੱਲ ਆ ਗਈ ਜੀ, ਚਲੋ ਅੱਜ ਵੀ ਇਹ ਬੱਚਾ ਡਰ ਗਿਆ, ਕੋਈ ਗੱਲ ਨਹੀਂ, ਕੱਲ ਨੂੰ ਪ੍ਰਸ਼ਾਸਨ ਪੁੱਛ ਲੂਗਾ ਬੱਚੇ ਨੂੰ ਵੜਿਆ ਕੇ, ਜਦੋਂ ਆਪਾਂ ਉਰੋਂ ਵਗ ਜਾਂਗੇ ਉਦੋਂ ਦੱਸ ਦੂਗਾ।
ਕੀ ਨਾਮ ਹੈ ਆਪਣਾ?
ਜਸਕਰਨ।
ਕੀ ਗੱਲ ਹੋਈ ਸੀ ਸਾਰੀ ਇਹ?
ਇਹਨੇ ਕਿਹਾ ਸੀ ਤੇ ਅਸੀਂ ਨੌਕਰ ਤੇ ਤੈਨੂੰ ਨਹੀਂ ਕੰਮ ਕਰਾਉਂਦੇ। ਕਦੇ ਇਹ ਨੌਕਰ ਭੱਜ ਗਏ, ਉਦੋਂ ਸਾਡੇ ਕੋਲ ਕੰਮ, ਮੇਰੇ ਤੋਂ ਕੰਮ ਕਰੇ ਸਾਰਾ। ਫਿਰ ਇਹ ਦਾਸ ਕਰਨ ਜਾਂਦੀ ਸੀ, ਫਿਰ ਇਹਨਾਂ ਨਾਲ ਮੁੰਡਾ ਜੁੜਿਆ ਸੀ ਉਹ, ਫਿਰ ਉਹ ਵੀ ਕੰਮ ਇਹ ਕਰਦਾ ਸੀ।
ਉਹ ਕੌਣ, ਕੀ ਕੰਮ ਕਰਦੀ ਹੈ ਉਹ ਲੇਡੀ, ਕੌਣ ਹੈ ਉਹ ਔਰਤ?
ਉਹ ਬੰਦੇ ਦਾ ਕਰਦੇ ਆ, ਗਰੁੱਪ ਦਿੱਤਾ ਹੋਇਆ ਆਪਣਾ।
ਉਹ ਤੇ ਇਹਨਾਂ ਦਾ ਨੌਕਰ ਕਦੋਂ ਗਿਆ ਸੀਗਾ?
ਨੌਕਰ ਨੇ ਕਿਹਾ ਮੈਂ ਆਇਆ ਸੀ, ਉਦੋਂ ਹੀ ਭੱਜ ਗਿਆ ਸੀ।
ਅੱਛਾ, ਜਦ ਤੂੰ ਆਇਆ ਸੀ ਉਦੋਂ ਭੱਜ ਗਿਆ ਸੀਗਾ?
ਹਾਂਜੀ।
ਉਹ ਤੋਂ ਬਾਅਦ ਤੂੰ ਸਾਰਾ ਕੰਮ ਕਰਦਾ?
ਨਾ, ਕਦੇ ਮੈਂ ਆਇਆ ਸੀ, ਉਦੋਂ ਨਹੀਂ ਭੱਜਿਆ ਸੀ।
ਇਹ ਮੂੰਹ ਤੇ ਕੀ ਲਗਾਇਆ ਹੈ? ਸੱਟਾਂ ਜਿਹੜੀ ਵੱਜੀ, ਮੂੰਹ ਤੇ ਕੀ ਲੱਗਿਆ ਹੈ?
ਪ੍ਰੈਸ ਹੀ ਲਾਈ ਆ।
ਪ੍ਰੈਸ ਲਾਈ ਹੈ?
ਹਾਂਜੀ।
ਕਿਉਂ ਇਹ ਪ੍ਰੈਸ ਕਿਉਂ ਲਗਾਈ ਉਹਨੇ?
ਪਤਾ ਨਹੀਂ ਕਾਹਤੋਂ, ਕੰਮ ਮੈਂ ਸਾਰਾ ਕਰਦਾ ਹੀ ਨਹੀਂ, ਘਰ ਤੋਂ ਲਾਈ ਸੀ।
ਕਿਹੜੇ ਕਿਹੜੇ ਕੰਮ ਕਰਦਾ ਪੁੱਤ ਤੂੰ?
ਝਾੜੂ ਪੋਚਾ ਕਰਦਾ, ਕੱਪੜੇ ਧੋਂਦਾ 12 ਵਜੇ ਰਾਤ ਨੂੰ।
ਰਾਤ ਨੂੰ?
ਹਾਂਜੀ।
ਤੈਨੂੰ ਕੀ ਕਹਿ ਕੇ ਲੈ ਕੇ ਆਏ ਸੀ? ਹੈਂ?
ਮੈਨੂੰ ਕਹਿੰਦੇ ਸਾਡੇ ਕੋਲ ਨੌਕਰ ਲੈ, ਤੂੰ ਨਾ ਕੰਮ ਕਰੀ। ਕਹਿੰਦੇ ਕਦ ਸਾਡਾ ਨੌਕਰ ਭੱਜ ਗਿਆ, ਤੇਰੇ ਤੋਂ ਕੰਮ ਕਰਾਉਣਾ ਸਾਰਾ।
ਅੱਛਾ, ਕਿੰਨੀ ਦੇਰ ਹੋ ਗਈ ਹੈ ਲੈ ਕੇ ਆਏ ਨੂੰ ਤੈਨੂੰ?
ਮੈਨੂੰ ਹੋ ਗਈ ਨਾ 1.5 ਮਹੀਨਾ ਹੋਇਆ ਉਹਨਾਂ ਨੂੰ ਆਏ ਨੂੰ।
ਨਹੀਂ, ਕੀ ਨਾਮ ਹੈ ਆਪਣਾ, ਤੇ ਇਹਨੇ ਤੇਰੇ ਮੰਮੀ ਡੈਡੀ ਨੂੰ ਨਹੀਂ ਪਤਾ ਹੈਗਾ?
ਮੇਰੇ ਡੈਡੀ ਨੂੰ ਪਤਾ ਕਿੱਥੇ ਦਿੱਤਾ ਵਾ। ਉਹ ਕਹਿੰਦੇ ਮੈਂ ਸਾਂਭਦਾ, ਮੇਰੇ ਤੋਂ ਦੋ ਮੁੰਡੇ ਹੈਗੇ ਆ, ਕੁੜੀ ਮੁੰਡਾ, ਮੈਂ ਇਹਨਾਂ ਸਾਂਭਦਾ, ਮੈਂ ਤੁਸੀਂ ਸਾਂਭ ਲਓ। ਉਹ ਕਹਿੰਦਾ ਮੈਂ ਗੱਡੀ ਦਾ ਕੰਮ ਕਰਦਾ ਵਾਂ।
ਤੇਰੇ ਮੰਮੀ ਡੈਡੀ ਨੂੰ ਹੁਣ ਫਿਰ ਖਬਰ ਮਿਲੀ ਇਸ ਬਾਰੇ ਕਿ ਪ੍ਰੈਸ ਲਗਾਈ ਨੂੰ?
ਨਹੀਂ, ਨਹੀਂ, ਨਹੀਂ ਆ।
ਅੱਛਾ।
ਨੰਬਰ ਨੰਬਰ ਪਤਾ ਹੈ ਤੇਰੇ, ਯਾਦ ਹੈ ਕੁਝ?
ਨਹੀਂ ਜੀ।
ਕਿੱਥੇ ਦਾ ਰਹਿਣ ਵਾਲਾ ਹੈ?
ਮੈਂ ਹਰੀਪੱਤਨ ਦਾ।
ਹੈਂ?
ਹਰੀਪੱਤਨ ਦਾ।
ਇਹ ਹੁਣ ਇਹ ਤੈਨੂੰ ਕੀ ਕਹਿ ਕੇ ਲਿਆਏ ਸੀ ਇੱਥੇ?
ਕੰਮ ਕਰਦੇ ਲੈ ਕੇ ਆਏ ਸੀ।
ਪੈਸੇ ਪੂਸੇ ਵੀ ਕਿਹਾ ਸੀ ਤੈਨੂੰ ਦਾਂਗੇ?
ਨਹੀਂ ਜੀ।
ਕਿੰਨੀ ਉਮਰ ਹੈ ਤੇਰੀ?
ਪਤਾ ਨਹੀਂ ਕਿੰਨੀ ਹੈ।
ਤੇਰੀ ਉਮਰ ਕਿੰਨੀ ਹੈ?
ਪਤਾ ਨਹੀਂ ਕਿੰਨੀ ਮੇਰੀ।
ਨਹੀਂ, ਉਮਰ ਕਿੰਨੀ ਹੈ ਤੇਰੀ?
ਪਤਾ ਨਹੀਂ ਮੈਨੂੰ ਉਮਰ ਕਿੰਨੀ ਹੈ।
ਤੁਹਾਡੇ ਕੇਸ ਅੜਚਨ ਨਹੀਂ ਆਏਗੀ।
ਜਿੰਨਾ ਚਿਰ ਉਹਨੇ ਦੱਸਦਾ ਨਹੀਂ ਬੱਚਾ ਨਹੀਂ, ਫਿਰ ਆਪਾਂ ਅਗਲੀ ਕਾਰਵਾਈ ਫੇਰ ਸ਼ੁਰੂ ਕਰਦੇ ਹਾਂ।
ਜੋ ਸੱਚਾਈ ਹੈ, ਹੈਲੋ, ਮੇਰੀ
ਜਦੋਂ ਬੱਚਾ ਦੱਸ ਦੂਗਾ ਫਿਰ ਆਪਾਂ ਅਗਲੀ। ਹੁਣ ਪੁੱਤ ਤੂੰ ਬੋਲ ਕੇ ਦੱਸ, ਕਿੱਥੇ ਖੜਾ ਸੀ, ਕਿੱਥੇ ਖੜ ਕੇ ਤੇਰੇ ਪ੍ਰੈਸ ਲਾਈ, ਕਿੱਥੇ ਖੜਾ ਸੀ ਤੂੰ, ਕਿੱਥੇ ਖੜਾ ਸੀ ਕਮਰੇ 'ਚ?
ਲਿਆਂਦਾ ਕਿੱਥੋਂ?
ਫਿਰ ਇਹਨੇ ਕੀ ਕਹਿ ਕੇ ਲਾਈ ਤੇਰੇ ਪ੍ਰੈਸ?
ਲਿਆਂਦਾ ਕਿੱਥੋਂ ਹੈ? ਦੇਖੋ, ਪੰਚਾਂ ਦਾ ਤੇ ਹੋਣੀ।
ਆ ਦੇਖੋ, ਇੱਧਰ ਜਵਾਕ ਦੱਸ ਰਿਹਾ, ਤੁਹਾਤੋਂ ਡਰੀ ਜਾਂਦਾ, ਤੁਹਾਤੋਂ ਜਵਾਕ ਤੁਹਾਤੋਂ। ਉਹ ਕਹਿੰਦਾ ਕੰਮ ਨਹੀਂ ਕਰਦਾ, ਮੇਰੇ ਤਾਂ ਪ੍ਰੈਸ ਲਾਈ ਆ। ਕਿਉਂ ਲਾਈ ਪ੍ਰੈਸ? ਕਿਉਂ ਲਾਈ ਤੁਸੀਂ ਪ੍ਰੈਸ?
ਕੰਮ ਕੌਣ ਕਰਦਾ ਇਹਦਾ?
ਤੂੰ ਬੱਚੇ ਨੂੰ ਡਰਾਈ ਜਾਂਦੀ ਆ ਭੈਣ।
ਮੈਂ ਨਹੀਂ ਡਰਾ ਰਹੀ ਵੀਰੇ, ਤੁਹਾਡੇ ਸਾਹਮਣੇ
ਕੰਮ ਤੁਸੀਂ ਕਰਦੇ ਹੋ, ਤੁਸੀਂ ਤਾਂ ਨੱਚ ਕੇ ਆ ਜਾਂਦੇ ਹੋ।
ਤੁਹਾਡੇ
ਤੂੰ ਬੱਚੇ ਦੇ ਕਿਉਂ ਮਾਰਿਆ?
ਵੀਰੇ, ਮੈਂ ਕਰਾਉਂਦੀ ਹੁੰਦੀ।
ਤੁਸੀਂ ਪ੍ਰੈਸ ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ? ਮਾਰਿਆ ਕਿਉਂ? ਤੈਂ ਕਿਉਂ ਮਾਰਿਆ ਬੱਚੇ ਦੇ? ਇਹ ਕੀ ਆ ਜੀ? ਤੈਨੂੰ ਪਤਾ ਨਹੀਂ ਸੀਗਾ?
ਕਿੰਨੇ ਮਾਰੇ ਫਿਰ? ਇਹ ਕੋਈ ਗਲਤੀ ਕਰਦਾ ਸੀਗਾ, ਮੈਂ ਗਲਤੀ ਕਰਾ ਕੇ ਜ਼ਖਮ ਦੋਗੇ ਉਸਨੂੰ? ਪਰ ਕੀ ਕਹਿੰਦੇ ਨੇ ਕਿ ਮੈਂ ਉਹਦੇ ਪਿੱਠ ਤੇ ਇੰਨੇ ਨਿਸ਼ਾਨ ਨੇ। ਸਾਰੀ ਗੱਲ ਦੱਸ, ਇੱਕ ਸਾਲ ਤੋਂ ਹੋ ਗਿਆ ਨਾ ਤੈਨੂੰ ਆਏ ਨੂੰ, ਤੂੰ ਸਾਰੀ ਗੱਲ ਇਹ ਦੱਸ, ਮੈਂ ਤੈਨੂੰ ਕਦੇ ਪਿਆਰ ਨਹੀਂ ਕੀਤਾ?
ਇੱਕ ਮਿੰਟ।
ਮੈਂ ਜਦੋਂ ਕਦੇ ਗਲਤੀ ਕੀਤੀ, ਮੈਂ ਮਾਰਿਆ ਨਾ।
ਹਾਂਜੀ। ਔਰ ਇਹ ਬੱਚਾ ਜੀ, ਉਹ ਕਹਿੰਦੇ ਵੀ ਮੈਂ ਖਿਝ ਕੇ ਇਹਦੇ ਪ੍ਰੈਸ ਲਾਤੀ। ਔਰ ਉਹ ਬਿਨਾਂ ਵਿਆਹ ਤੋਂ ਦੋਨੇ ਜਾਣੇ ਰਹਿੰਦੇ ਨੇ ਜੀ, ਉਹਨਾਂ ਦੀ ਪਰਸਨਲ ਲਾਈਫ। ਔਰ ਦੇਖੋ ਤੁਸੀਂ ਕਿੰਨੇ ਦਰਿੰਦੇ ਲੋਕ ਸਾਡੇ ਸਮਾਜ 'ਚ ਵਸਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਟਿਆਲੇ ਰਿਸ਼ੀ ਕਲੋਨੀ ਦੇ ਵਿੱਚੋਂ ਸਾਨੂੰ ਜਿਹੜੀ ਇੱਕ ਇਨਫੋਰਮੇਸ਼ਨ ਆਉਂਦੀ ਆ ਵੀ ਇੱਕ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਘਰ ਦੇ ਵਿੱਚ, ਔਰ ਇਸ ਬੱਚੇ ਤੋਂ ਬਹੁਤ ਜ਼ਿਆਦਾ ਘਰ ਦਾ ਕੰਮ ਕਰਵਾਇਆ ਜਾਂਦਾ ਸੀਗਾ ਜੀ, ਜਿਵੇਂ ਘਰ ਦਾ ਝਾੜੂ ਪੋਚਾ ਅਤੇ ਘਰ ਦੇ ਵਿੱਚ ਕੁਝ ਜਾਨਵਰ ਰੱਖੇ ਸੀ, ਉਹਨਾਂ ਦੀ ਸਾਂਭ ਸੰਭਾਲ ਲਈ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ। 10-15 ਕੁੱਤਿਆਂ ਦੇ ਵਿੱਚ ਬੱਚੇ ਨੂੰ ਰੱਖਿਆ ਜਾਂਦਾ ਸੀ। ਕਿਸੇ ਵੇਲੇ ਵੀ ਉਹ ਬੱਚੇ ਦਾ ਵੀ ਨੁਕਸਾਨ ਜਿਹੜਾ ਕਰ ਸਕਦੇ ਸੀ। ਪਰ ਇਹ ਜਿਹੜੇ ਲੇਡੀ ਆ ਜੀ, ਜਿਹੜੀ ਆਪਣਾ ਨਾਮ ਮਨੀ ਦੱਸਦੀ ਆ, ਉਹ ਇਹਦੇ ਜਿਹੜੇ ਓਰੀਜਨਲ ਮਾਤਾ ਨਹੀਂ ਹੈਗੀ ਬੱਚੇ ਦੀ। ਬੱਚੇ ਦੇ ਮਾਂ-ਬਾਪ ਹਜੇ ਲੱਭਣੇ ਬਾਕੀ ਨੇ ਵੀ ਇਹ ਕਿੱਦਾਂ ਇਹਨਾਂ ਕੋਲੇ ਆਇਆ। ਸਾਨੂੰ ਤਾਂ ਇਹ ਲੱਗਦਾ ਵੀ ਇਹ ਕਿਡਨੈਪ ਕਰਕੇ ਲੈ ਕੇ ਆਏ ਨੇ ਜੀ ਬੱਚੇ ਨੂੰ। ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਘਰ ਦੇ ਵਿੱਚੋਂ ਜਦੋਂ ਬੱਚਾ ਸਾਨੂੰ ਮਿਲਦਾ, ਉਸ ਬੱਚੇ ਦੇ ਢੂਹੀ ਦੇ ਉੱਪਰ ਲਾਸ਼ਾਂ, ਬੈਲਟਾਂ ਉਹਦੇ ਮਾਰੀਆਂ ਜਾਂਦੀਆਂ ਸੀਗੀਆਂ ਔਰ ਬੱਚੇ ਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਖੂਨ ਜਿਹੜਾ ਕੰਨ ਦੇ ਵਿੱਚੋਂ ਵੀ ਬੱਚੇ ਦੇ ਖੂਨ ਨਿਕਲਿਆ ਜੀ। ਬੱਚੇ ਦਾ ਨਾਮ ਜਸਕਰਨ ਉਹਨੇ ਦੱਸਿਆ ਜੀ, ਮਾਸੂਮ ਜਿਹੇ ਬੱਚੇ ਨੇ। ਔਰ ਇਹਨਾਂ ਨੇ, ਇਸ ਲੇਡੀ ਨੇ, ਮਨੀ ਨਾਮ ਦੀ ਲੇਡੀ ਨੇ ਬੱਚੇ ਦਾ ਨਾਮ ਜਿਹੜਾ ਲਾਡੀ ਰੱਖਿਆ ਵਾ ਸੀਗਾ ਜੀ। ਔਰ ਬੱਚੇ ਦੇ ਜਿਹੜਾ ਤੁਸੀਂ ਦੇਖੋ, ਇੱਕ ਲੇਡੀ ਦੀ ਕਿੱਥੋਂ ਤੱਕ ਗਿਰ ਚੁੱਕੀ ਹੈ ਇੱਕ ਸਾਡਾ ਅੱਜ ਦਾ ਇਨਸਾਨ, ਵੀ ਗਰਮ ਪ੍ਰੈਸ ਕਰਕੇ ਬੱਚੇ ਦੇ ਮੂੰਹ ਦੇ ਲਾ ਦਿੱਤੀ ਗਈ ਆ। ਇਹ ਚੀਜ਼ ਤੁਸੀਂ ਆਪ ਸਾਰੇ ਭੈਣ ਭਰਾ ਸੋਚ ਕੇ ਦੇਖੋ। ਔਰ ਅਸੀਂ ਬੇਨਤੀ ਕਰਾਂਗੇ ਜੀ ਜਿਹੜੀ ਪ੍ਰਸ਼ਾਸਨ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ ਸਾਡੀ ਇਹ ਬੇਨਤੀ ਆ ਵੀ ਇਸ ਕੇਸ ਨੂੰ ਬੜੇ ਧਿਆਨ ਨਾਲ ਦੇਖਿਆ ਜਾਵੇ, ਇਸ ਦੀ ਜਾਂਚ ਪੜਤਾਲ ਕੀਤੀ ਜਾਵੇ ਵੀ ਕੀ ਇਹ ਤੇ ਮਾਂ-ਬਾਪਾਂ ਨੇ ਤਾਂ ਨਹੀਂ ਬੱਚੇ ਨੂੰ ਵੇਚਿਆ, ਜਾਂ ਇਹ ਕਿੱਥੋਂ ਖਰੀਦ ਕੇ ਲੈ ਕੇ ਆਏ ਨੇ, ਜਾਂ ਇਹ ਕਿੱਥੋਂ ਕਿਡਨੈਪ ਕਰਕੇ ਲੈ ਕੇ ਆਏ ਨੇ। ਉਸ ਤੋਂ ਬਾਅਦ ਇਸ ਜਿਹੜੀ ਮਨੀ ਨਾਮ ਦੀ, ਮਾਫ ਕਰਨਾ, ਜਿਹੜੀ ਇਹ ਮਨੀ ਸ਼ਰਮਾ ਆਪਣਾ ਨਾਮ ਦੱਸਦੀ ਆ, ਇਸ ਲੇਡੀ ਨੂੰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਇਹਨੂੰ ਸਜ਼ਾ ਮਿਲ ਸਕੇ। ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਘਾਣ ਇਸ ਲੇਡੀ ਨੇ ਕੀਤਾ। ਘਰ ਦੇ ਵਿੱਚ ਇੱਕ ਕੈਦ ਕਰਕੇ, ਕਿਡਨੈਪ ਕਰਕੇ ਇੱਕ ਬੱਚੇ ਦੇ ਉੱਪਰ ਤਸ਼ੱਦਦ ਕੀਤਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਆਵਾਜ਼ ਨੂੰ ਚੱਕਣ ਲਈ ਅੱਗੇ ਆਏ, ਇਸ ਮਾਸੂਮ ਦੀ ਆਵਾਜ਼ ਨੂੰ ਵੱਡੇ ਪੱਧਰ ਤੇ ਤੁਸੀਂ ਲੈ ਕੇ ਜਾ ਰਹੇ ਹੋ। ਧੰਨਵਾਦ ਮੀਡੀਆ ਦਾ। ਤੇ ਸਾਡੀ ਐਸਐਸਪੀ ਸਾਹਿਬ, ਹੋਰ ਆਫੀਸਰ ਸਾਹਿਬਾਨਾਂ ਦੇ ਅੱਗੇ ਬੇਨਤੀ ਆ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਵੀ ਇਹ ਸਾਡੀ ਬੇਨਤੀ ਨੂੰ ਮੰਨਦੇ ਹੋਏ, ਸੁਣਦੇ ਹੋਏ, ਬੱਚੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦਰਿੰਦਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਜੀ।